ਚਾਰ ਦਿਨ ਪਹਿਲਾਂ ਪਿੰਡ ਸਿੰਘੋਵਾਲ ਤੋਂ ਬਰਸਾਤੀ ਕਿਰਨ ਨਾਲੇ ਵਿੱਚ ਪੈਰ ਫਿਸਲਣ ਕਾਰਨ ਡੁੱਬਣ ਵਾਲੇ ਦੂਸਰੇ ਵਿਅਕਤੀ ਪਿੰਡ ਚੱਗੋਵਾਲ ਦੇ ਰਹਿਣ ਵਾਲੇ ਪੱਪੂ ਮਸੀਹ ਦੀ ਲਾਸ਼ ਆਖਰ ਚੌਥੇ ਦਿਨ ਮਿਲ ਹੀ ਗਈ। ਦੱਸ ਦਈਏ ਕਿ ਚਾਰ ਦਿਨ ਪਹਿਲਾਂ ਨਾਲੇ ਵਿੱਚ ਡੁੱਬਣ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਸੀ। ਪੱਪੂ ਮਸੀਹ ਨੂੰ ਬਚਾਉਣ ਲਈ ਨਾਲੇ ਵਿੱਚ ਛਲਾਂਗ ਲਗਾਉਣ ਵਾਲੇ ਪਿੰਡ ਮੁਕੰਦਪੁਰ ਦੇ ਗੁਰਜੀਤ ਸਿੰਘ ਦੀ ਲਾਸ਼ ਘਟਨਾ ਤੋਂ ਅਗਲੇ ਦਿਨ ਹੀ ਮਿਲ ਗਈ ਸੀ, ਪਰ ਪੱਪੂ ਮਸੀਹ ਦੀ ਚਾਰ ਦਿਨ ਤੋਂ ਜਲੰਧਰ ਤੋਂ I S D R F the team ਵੱਲੋਂ ਲਗਾਤਾਰ ਜਦੋਜਹਿਦ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਆਪਣੀ ਕਾਨੂੰਨੀ ਕਾਰਵਾਈ ਕਰਨ ਉਪਰੰਤ ਲਾਸ਼ ਨੂੰ ਉਸਦੇ ਵਾਰਿਸਾਂ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਹੀ ਪਿੰਡ ਦੇ ਸਰਪੰਚ ਤੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅੱਗੇ ਪਰਿਵਾਰ ਦੀ ਮਦਦ ਦੀ ਗੁਹਾਰ ਲਗਾਈ ਹੈ, ਕਿਉਂਕਿ ਮ੍ਰਿਤਕ ਦੇ ਚਾਰ ਛੋਟੇ ਬੱਚੇ ਵੀ ਨੇ।
ਮੇਰਾ ਨਾਮ ਪਿੰਦਰ ਮਸੀਹ ਆ, ਮੇਰਾ ਬਾਈ ਆ ਛੋਟਾ, ਮੇਰੇ ਤੋਂ ਛੋਟਾ ਵਾ ਜੀ। ਪਿੰਡ ਸਾਡਾ ਚੱਗੂ ਵਾਲਾ ਵਾ। ਮੇਰੇ ਬਾਈ ਦਾ ਨਾਮ ਪੱਪੂ ਮਸੀਹ ਆ ਜੀ। ਤੇ ਅਸੀਂ ਇਹੋ ਗਰੀਬ ਬੰਦੇ ਆ, ਅਸੀਂ ਇਹੋ ਮੰਗ ਕਰਨੇ ਆ ਵੀ ਚਲੋ ਮਾਲੀ ਸਹਾਇਤਾ ਕੀਤੀ ਜਾਏ ਮਾੜੀ ਮੋਟੀ ਚੰਗੀ।
ਸਾਡੀ ਮਾਲੀ ਸਹਾਇਤਾ ਕੀਤੀ।
ਆ ਚੌਥਾ ਦਿਨ ਆ ਜੀ।
ਬਹੁਤ ਜ਼ਿਆਦਾ ਮਦਦ ਉਦੋਂ ਦੇ ਲੱਗੇ ਆ।
ਬਹੁਤ ਜ਼ਿਆਦਾ ਮਦਦ ਕੀਤੀ ਹੈ ਜੀ ਉਹਨਾਂ ਉਦੋਂ ਦੇ ਚੁਆਰੇ ਲੱਗੇ ਨਾਲ ਹੀ।
ਮੈਂ ਸਰਵਣ ਸਿੰਘ, ਵਾਸੀ ਪਿੰਡ ਸਿੰਘੋਵਾਲ, ਸਰਪੰਚ। ਬੜੇ ਦੁੱਖ ਦੀ ਗੱਲ ਆ ਜੀ, ਅੱਜ ਜੋ ਪਿਛਲੇ ਦਿਨੀ ਚਾ ਚ- ਅੱਜ ਚੌਥਾ ਦਿਨ ਆ, ਬਹੱਤਰ ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਪੱਪੂ ਮਸੀਹ ਸਾਨੂੰ ਬਾਬੂ ਮਸੀਹ, ਇਹਨਾਂ ਦੀ ਜਿਹੜੀ ਅੱਜ ਐਸਡੀਆਰਐਫ ਟੀਮ ਦੀ ਟੀਮ ਵੱਲੋਂ ਜਿਹੜੀ ਆ ਬੜੀ ਜਦੋਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ। ਤੇ ਪਰਿਵਾਰ ਦੇ ਨਾਲ ਅਸੀਂ ਸਾਰਾ ਇਲਾਕਾ ਹੀ, ਜਿੰਨੇ ਵੀ ਅ, ਪਤਵੰਤੇ ਸੱਜਣ ਨੇ, ਸਰਪੰਚ ਵਾ ਜਾਂ ਜਿੰਨੇ ਵੀ ਸੱਜਣ ਸਾਰੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਦਿਲੋਂ ਜਿਹੜੀ ਆ ਉਹਨਾਂ ਉਹਨਾਂ ਦੀ ਅ, ਅ, ਆਪਣੇ ਦੁੱਖ ਪ੍ਰਗਟ ਕਰਦੇ ਆ ਤੇ ਆਸ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਜਿਹੜੀ ਆ ਮਾਲੀ ਸਹਾਇਤਾ, ਪਰਿਵਾਰ ਨੂੰ, ਚਾਰ ਬੱਚੇ ਨੇ ਇਹਨਾਂ ਦੇ, ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ।
ਮੇਰੇ ਸਬ ਇੰਸ- ਮੈਂ sub inspector Deepak Kumar, S D R F team incharge। ਜਦੋਂ ਸਾਨੂੰ ਸੁਨੇਹਾ ਮਿਲਾ, ਪੰਜ ਤਾਰੀਖ ਰਾਤੀ ਸਾਨੂੰ ਸੁਨੇਹਾ ਮਿਲਾ ਵੀ ਛੇ ਤਾਰੀਖ ਸਵੇਰੇ ਤੜਕੇ ਜਲੰਧਰੋਂ ਨਿਕਲ ਚੁੱਕੇ ਸੀਗੇ। ਇੱਥੇ ਸਵੇਰੇ ਛੇ ਤਾਰੀਖ ਸਾਢੇ ਅੱਠ ਵਜੇ ਤੋਂ ਆਪਾਂ ਆਪਰੇਸ਼ਨ ਸ਼ੁਰੂ ਕਰ ਦਿੱਤਾ ਤੇ ਸਾਢੇ ਦਸ ਗਿਆਰਾਂ ਵਜੇ ਤੱਕ ਪਹਿਲੀ ਬੋਡੀ ਮਿਲ ਗਈ ਸੀ। ਪਵਨ ਕੁਮਾਰ, ਲਗਭਗ ਚਾਲੀ ਸਾਲ ਜਾਂ ਬਿਆਲੀ ਸਾਲ ਦਾ ਉਮਰ ਸੀਗਾ। ਤੇ ਦੂਜੀ ਬੋਡੀ ਅੱਜ ਅੱਠ ਤਾਰੀਖ ਸਵੇਰੇ ਸਾਢੇ ਦਸ ਵਜੇ ਮਿਲੀ ਆਪਾਂ ਨੂੰ ਰਿਕਵਰ। ਆਪਾਂ ਰਿਕਵਰ ਕਰਕੇ ਪਹਿਲੇ ਪਟਵਾਰੀ ਸਾਹਿਬ ਨੂੰ, ਫਿਰ ਥਾਣੇ ਦੇ ਹਵਾਲੇ ਆਪਾਂ ਕਰ ਦਿੱਤਾ। ਲਗਭਗ ਸੱਤਰ ਘੰਟੇ।
ਪਿੰਡ ਚੱਗੂਵਾਲ ਵਿੱਚ ਇੱਕ ਦੂਸਰੀ ਡੈੱਡ ਬਾਡੀ ਮਿਲੀ ਆ। ਇਹ ਪੱਪੂ ਮਸੀਹ ਪਿੰਡ ਅਹ, ਚੱ- ਇਹਦੀ ਜੋ ਅੱਜ ਡੈੱਡ ਬਾਡੀ ਮਿਲੀ ਆ, ਜੋ ਡੈੱਡ ਬਾਡੀ ਜਿਹੜੀ ਆ ਉਹ ਕਾਫੀ ਖਰਾਬ ਹੋ ਗਈ ਸੀ, ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਉਹ ਸਟੇਟਮੈਂਟ ਲਈ ਗਈ ਆ, ਜੋ ਕਿ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਡੈੱਡ ਬਾਡੀ ਦਾ ਜਿਹੜਾ ਕੋਈ ਉਹ ਪੋਸਟਮਾਰਟਮ ਜਾਂ ਕੋਈ ਵੀ ਉਹੋ ਜਿਹੀ ਕਿਸੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਸੀਨੀਅਰ ਅਫਸਰਾਂ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਆ। ਮੌਕਾ ਤੇ ਪ੍ਰਸ਼ਾਸਨ ਨੇ ਵੀ ਆਣ ਕੇ ਜਿਹੜਾ ਡੈੱਡ ਬਾਡੀ ਆ ਉਹਨੂੰ ਬਾਹਰ ਕੱਢ ਕੇ ਤੇ ਜੋ ਡੈੱਡ ਬਾਡੀ ਆ ਉਹ ਹੁਣ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।